ભગવંતમાન નોર્મલ કોર્સ ਵਿੱਚ કોમેડિયન ਹੁੰਦਾ ਕੋਈ ਇੰਡੀਵਿਜੂਅਲ ਹੁੰਦਾ ਤਾਂ ਉਹਦੀ ਇਸ ਤਰ੍ਹਾਂ ਦੀ ਵੀਡੀਓ ਆ ਜਾਂਦੀ ਚੱਲੇ ਜਾਂਦੀ ਕੋ ਲੋਕਾਂ ਦੇ ਮਨ ਵਿੱਚ ਸ਼ੱਕ ਸ਼ੁਭਾ ਰਹਿ ਜਾਂਦਾ ਉਹਦੇ ਨਾਲ ਚੱਲ ਜਾਣੀ ਸੀ ਗੱਲ ਪਰ ਅੱਜ ਉਹ ਪੰਜਾਬ ਦਾ ਮੁੱਖ ਮੰਤਰੀ ਹੈ ਔਰ ਅਗਰ ਪੰਜਾਬ ਦੇ ਮੁੱਖ ਮੰਤਰੀ ਤੇ ਆ ਚੀ ਚੀ ਜਿੰਨਾ ਵੀ ਇਲਜ਼ਾਮ ਲੱਗੇ ਚੀਚੀ ਜਿੰਨਾ ਵੀ ਤਾਂ ਮੈਂ ਸਮਝਦਾ ਕਿ ਉਹਦੇ ਨਾਲ ਕਿਹਦੀ ਤੋਹੀਨ ਹੋ ਰਹੀ ਆ ਪੰਜਾਬੀਆਂ ਦੀ ਤੋਹੀਨ ਹੋ ਰਹੀ ਆ ਆ ਪੱਗ ਬੰਨਣ ਵਾਲੇ ਸਿੱਖਾਂ ਦੀ ਤੋਹੀਨ ਹੋ ਰਹੀ ਵਰਲਡਵਾਈਟ ਇਸ ਲਈ ਇਹਦਾ ਹਲ ਕੀ ਸੀਗਾ ਇਹਦਾ ਹੱਲ ਇਹ ਸੀਗਾ ਕਿ ਅਗੇ ਪੰਜਾਬ ਸਰਕਾਰ ਕਹਿ ਰਹੀ ਆ ਕਿ ਜੀ ਇਹ ਤਾਂ ਬਿਲਕੁਲ ਡੀਪ ਫੇਕ ਵੀਡੀਓ ਆ ਜੀ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਆ ਜੀ ਤੇ ਫਿਰ ਜੇ ਇੰਨਾ ਇਹਨਾਂ ਨੂੰ ਕੰਫੀਡੈਂਸ ਆ ਤੇ ਫਿਰ ਇਹਨਾਂ ਨੇ ਇਸ ਵੀਡੀਓ ਦੀ ਫੋਰੈਂਸਿਕ ਲੈਬੋਰਟਰੀ ਤੋਂ ਜਾਂਚ ਕਿਉਂ ਨਹੀਂ ਕਰਾਈ ਬਿਨਾਂ ਫੋਰੈਂਸਿਕ ਲੈਬੋਰਟਰੀ ਦੀ ਜਾਂਚ ਤੋਂ ਇੱਕ ਤਰਫਾਈ ਜਿਹਨੂੰ ਕਹਿੰਦੇ ਐਕਸਪਾਰਟੀ ਇਹ ਐਲਾਨ ਕਰਤਾ ਕਿ ਜੀ ਇਹ ਤਾਂ ਡੀਪ ਫੇਕ ਵੀਡੀਓ ਆ ਜੀ ਇਹ ਤਾਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਵੀਡੀਓ ਆ ਜੀ ਇਹ ਤਾਂ ਭਾਜਪਾ ਵਾਲਿਆਂ ਨੇ ਬਣਾ ਕੇ ਤੇ ਸੋਸ਼ਲ ਮੀਡੀਆ ਦੇ ਉੱਤੇ ਛਾੜ ਦਿੱਤੀ ਆ ਇਹ ਤਾਂ ਕੋਈ ਤੁਕ ਨਹੀਂ ਹੈ ਇਹ ਕੋਈ ਦਲੀਲ ਨਹੀਂ ਗਈ ਔਰ ਤੁਹਾਨੂੰ ਯਾਦ ਹੋਵੇਗਾ ਜਦੋਂ ਮੈਂ ਇੱਕ ਮਨਿਸਟਰ ਲਾਲਚੰਦ ਕਟਾਰੂ ਚੱਕ ਦੀ ਇਸ ਤਰ੍ਹਾਂ ਦੀ ਇੱਕ ਸੈਕਸ ਟੇਪ ਇੱਕ ਨੌਜਵਾਨ ਮੁੰਡੇ ਦੇ ਨਾਲ ਅਸ਼ਲੀਲ ਹਰਕਤਾਂ ਕਰਦੇ ਦੀ ਉਸ ਵਕਤ ਦੇ ਗਵਰਨਰ ਪੁਰਹਤ ਸਾਹਿਬ ਨੂੰ ਮਿਲ ਕੇ ਦਿੱਤੀ ਸੀ ਤਾਂ ਉਹਨਾਂ ਨੇ ਵੀ ਐਵੇਂ ਰਿਜੈਕਟ ਨਹੀਂ ਕਰਤੀ ਸੀ ਉਹਨਾਂ ਨੇ ਐਵੇਂ ਠੰਡੇ ਬਸਤੇ ਚ ਨਹੀਂ ਪਾਤੀ ਸੀ ਉਹਨਾਂ ਨੇ ਚੰਡੀਗੜ੍ਹ ਦੀ ਫੋਰੈਂਸਿਕ ਲੈਬਾਰਟਰੀ ਕੋਲੋਂ ਉਸ ਵੀਡੀਓ ਨੂੰ ਕਲਿੱਪ ਨੂੰ ਉਹਦੀ ਜਾਂਚ ਕਰਾਈ ਫੋਰੈਂਸਿਕ ਲੈਬ ਨੇ ਕਹਿਤਾ ਕਿ ਇਹ ਵੀਡੀਓ ਜਿਹੜੀ ਆ ਇਹ ਬਿਲਕੁਲ ਜੈਨੂਇਨ ਆ ਇਹਦੇ ਤੇ ਕਿਸੇ ਦਾ ਛੇੜਛਾੜ ਨਹੀਂ ਕੀਤੀ ਗਈ ਇਹਦੀ ਕਿਸੇ ਤਰ੍ਹਾਂ ਦੀ ਐਡੀਟਿੰਗ ਨਹੀਂ ਕੀਤੀ ਗਈ ਉਹ ਗੱਲ ਲੱਗ ਗਿਆ ਕਿ ਭਗਵੰਤਬਾਨ ਦੀ ਸਰਕਾਰ ਨੇ ਆਪਣੇ ਮੰਤਰੀ ਨੂੰ ਬਚਾਇਆ ਸਾਨੂੰ ਕੋਈ ਫਰਕ ਨਹੀਂ ਪਿਆ ਉਸ ਬਚਾਉਣ ਦੇ ਨਾਲ ਤੋਹੀਨ ਜਿਹੜੀ ਆ ਬੇਇੱਜ਼ਤੀ ਜਿਹੜੀ ਆ ਉਹ ਕਟਾਰੂ ਚੱਕ ਸਮੇਤ ਭਗਵੰਤ ਮਾਨ ਦੀ ਸਮੁੱਚੀ ਸਰਕਾਰ ਦੀ ਦੁਨੀਆ ਭਰ ਦੇ ਵਿੱਚ ਬੈਠੇ ਪੰਜਾਬੀਆਂ ਦੀ ਹੋਈ ਹੈ ਬਿਲਕੁਲ ਉਸੇ ਤਰ੍ਹਾਂ ਦਾ ਹੁਣ ਇੱਕ ਨਵਾਂ ਸੀਨ ਆਇਆ ਔਰ ਜਿਹੜਾ ਇਹ ਕਹਿ ਦੇਣਾ ਕਿ ਉਹ ਬੰਦੇ ਦੇ ਉੱਤੇ ਚਾਰ ਮੁਕਦਮੇ ਦਰਜ ਹੈ ਜੋ ਉਹ ਤਾਂ ਹਿੰਦੁਸਤਾਨ ਦੀ ਅਦਾਲਤਾਂ ਦਾ ਪਘੋੜਾ ਉਹ 100 ਵਾਰੀ ਪਘੋੜਾ ਹੋਵੇ ਕੁਐਸਚਨ ਹੈ ਕਿ ਜਿਹੜਾ ਇੱਕ ਵੀਡੀਓ ਪਬਲਿਕ ਡੋਮੇਨ ਚ ਅੱਜ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਆ ਜਿਹਦੇ ਵਿੱਚ ਭਗਵੰਤ ਮਾਨ ਵਰਗੀ ਸ਼ਕਲ ਦਾ ਆਦਮੀ ਉਹਦੇ ਤੇ ਇਹ ਇਲਜ਼ਾਮ ਲੱਗ ਰਹੇ ਨੇ ਕਿ ਉਹ ਕੁਝ ਰਸ਼ੀਅਨ ਔਰਤਾਂ ਦੇ ਨਾਲ ਬਦਫੈਲੀ ਕਰਨ ਦੀ ਤਿਆਰੀ ਕਰ ਰਿਹਾ ਹੈ ਜਾਂ ਸ਼ਰਾਬ ਪੀ ਰਿਹਾ ਹੈ ਉਹਨਾਂ ਦੇ ਨਾਲ ਬੈਠ ਕੇ ਉਹਦੇ ਨਾਲ ਹੀਠੀਕੇ ਦੀ ਹੋ ਰਹੀ ਆ ਸਮੁੱਚੇ ਪੰਜਾਬ ਦੇ 3 ਕਰੋੜ ਲੋਕਾਂ ਦੀ ਹੀਠੀ ਹੋ ਰਹੀ ਆ ਅਗਰ ਫਰਜ਼ ਕਰੋ ਇਹੀ ਇੰਡੀਪੈਂਡੈਂਟ ਲੈਬਾਰਟਰੀ ਤੋਂ ਪੰਜਾਬ ਸਰਕਾਰ ਉਹਦੀ ਫੋਰੈਂਸਿਕ ਲੈਬਾਰਟਰੀ ਤੋਂ ਜਾਂਚ ਕਰਾ ਦਿੰਦੀ ਔਰ ਬਲਕਿ ਬਿਹਤਰ ਇਹ ਹੁੰਦਾ ਕਿ ਪੰਜਾਬ ਚੋਂ ਕਰਾਉਂਦੀ ਕਿਉਂਕਿ ਪੰਜਾਬ ਦੀ ਕ੍ਰੈਡੀਬਿਲਿਟੀ ਫੋਰੈਂਸਿਕ ਲੈਬ ਦੀ ਡਾਕਟਰ ਵਿਜੇ ਸਿੰਘਲਾ ਜਿਹੜਾ ਮਨਿਸਟਰ ਉਹਦੀ ਆਡੀਓ ਦੇ ਵਿੱਚ ਉਹਦਾ ਖੁਲਾਸਾ ਹੋ ਚੁੱਕਾ ਵਾ ਇਹਨਾਂ ਨੇ ਉਹਨੂੰ ਕਲੀਨ ਚਿੱਟ ਦੇ ਦਿੱਤੀ ਕਿ ਜੀ ਇਹ ਆਡੀਓ ਜਿਹੜੀ ਸੀ ਡਾਕਟਰ ਵਿਜੇ ਸਿੰਘਲਾ ਦੀ ਉਹ ਠੇਕੇਦਾਰ ਦਾ ਨਾਲ ਜਾਲੀ ਸੀ ਲੇਕਿਨ ਉਸੇ ਫੋਰੈਂਸਿਕ ਲੈਬ ਸ਼ਾਇਦ ਖਰੜਦੀ ਇੱਕ ਡਿਪਟੀ ਡਾਇਰੈਕਟਰ ਨੇ ਮੋੜੇ ਆਣ ਕੇ ਕਿਹਾ ਕਿ ਇਹ ਸਰਾਸਰ ਗਲਤ ਰਿਪੋਰਟ ਹੈ ਇਹ ਜਿਹੜੀ ਆਡੀਓ ਸੀ ਡਾਕਟਰ ਵਿਜੇ ਸਿੰਘਲਾ ਦੀ ਬਿਲਕੁਲ ਜੈਨੂਨ ਸੀਗੀ ਇਸ ਲਈ ਇਹਦੀ ਜਾਂਚ ਹੋਣੀ ਬਹੁਤ ਬਹੁਤ ਲਾਜ਼ਮੀ ਆ ਇਹ ਸਾਡੇ ਫਕਾਰ ਦਾ ਸਵਾਲ ਆ ਔਰ ਮੈਂ ਅਰਦਾਸ ਕਰਦਾ ਕਿ ਭਗਵੰਤ ਮਾਨ ਔਰ ਆਸ ਵੀ ਕਰਦਾ ਮਾਂ ਕਿ ਇਦਾਂ ਦੀਆਂ ਕਟਿਆ ਹਰਕਤਾਂ ਦੇ ਵਿੱਚ ਸਾਡਾ ਚੀਫ ਮਿਨਿਸਟਰ ਇਨਵੋਲਵ ਨਹੀਂ ਹੋਵੇਗਾ ਪਰ ਅੱਜ ਕੀ ਹੋ ਰਿਹਾ ਵਾ ਕਿ ਅੱਧੇ ਪਛਦੇ ਲੋਕ ਇਸ ਨੂੰ ਸਵੀਕਾਰ ਕਰ ਰਹੇ ਆ ਅੱਧੇ ਪਛਦੇ ਲੋਕ ਕਹਿ ਰਹੇ ਨੇ ਕਿ ਸਰਕਾਰ ਦੇ ਕਹਿਣ ਦੇ ਉੱਤੇ ਮੀਡੀਆ ਦੇ ਕਹਿਣ ਦੇ ਉੱਤੇ ਕਿ ਇਹ ਤਾਂ ਇੱਕ اے ਆਈ ਦਾ ਔਰ ਡੀਪ ਫੇਕ ਵੀਡੀਓ ਦਾ ਕੰਮ ਹੈ ਇਹ ਜਾਲੀ ਵੀਡੀਓ ਆ ਔਰ ਜਿਹੜੇ ਅੱਧੇ ਲੋਕਾਂ ਦੇ ਮਨ ਵਿੱਚ ਸ਼ੁਭਾ ਰਹਿ ਜਾਣਾ ਕਿਉਂਕਿ ਬਹੁਤ ਜ਼ਿਆਦਾ ਵਾਇਰਲ ਹੋ ਗਈ ਬਹੁਤ ਸਾਰੀਆਂ ਸੋਸ਼ਲ ਸਾਈਟਸ ਦੇ ਉੱਤੇ ਤੇ ਉਹਦਾ ਤਾਂ ਫਿਰ ਜਿਹੜਾ 50% ਲੋਕਾਂ ਦੇ ਮਨਾਂ ਵਿੱਚ ਸ਼ੱਕ ਸਦਾ ਹੀ ਰਹਿ ਜਾਣਾ ਵਾ ਔਰ ਜਿਹੜੇ ਵੀ ਕਿਤੇ ਦੁਨੀਆ ਦੇ ਨਿਰਪੱਖ ਲੋਕ ਦੇਖ ਰਹੇ ਨੇ ਉਹਦੇ 'ਚ ਜਿੱਦਾਂ ਮੈਂ ਦੁਬਾਰਾ ਦੁਬਾਰਾ ਕਹਿ ਰਿਹਾ ਉਹਦੇ 'ਚ ਤੁਹਾਡੀ ਸਾਰਿਆਂ ਦੀ ਆਪਣੇ ਸਾਰਿਆਂ ਦੀ ਤੋਹੀਨ ਹੋਣ ਦਾ ਚਾਂਸ ਇਸ ਲਈ ਮੈਂ ਇੱਕ ਵਾਰ ਫਿਰ ਇਸ ਗੱਲ ਦੇ ਉੱਤੇ ਜ਼ੋਰ ਦਊਂਗਾ ਤੇ ਕਿਰਪਾ ਕਰਕੇ ਇਸ ਵੀਡੀਓ ਨੂੰ ਕਿਉਂਕਿ ਉਸ ਬੰਦਾ ਉਹ ਬੰਦਾ ਕਹਿ ਰਿਹਾ ਕਿ ਅਗਲੇ ਆਉਣ ਵਾਲੇ 5-4 ਦਿਨ ਦੇ ਵਿੱਚ ਮੈਂ 6-7-8 ਵੀਡੀਓਜ਼ ਹੋਰ ਰਿਲੀਜ਼ ਕਰੂੰਗਾ ਤੇ ਤੁਸੀਂ ਕਿੰਨਿਆਂ ਨੂੰ ਨੁਕਾਰੋਗੇ ਕਿ ਇਹ ਵੀ ਗਲਤ ਹੈ ਇਹ ਵੀ ਗਲਤ ਹੈ ਇਹ ਵੀ ਗਲਤ ਹੈ ਕਿਸੇ ਜੇ ਕੋਈ ਕ੍ਰਾਈਮਨਲ ਆਦਮੀ ਵੀ ਆ ਜਿਹਦੀ ਛਵੀ ਖਰਾਬ ਵੀ ਆ ਕਿ ਉਹਨੂੰ ਅਧਿਕਾਰ ਕਿਸੇ ਦੇ ਖਿਲਾਫ ਸ਼ਿਕਾਇਤ ਕਰਨ ਦਾ ਨਹੀਂ ਹੈ ਜਾਂ ਆਪਣੀ ਗੱਲ ਕਹਿਣ ਦਾ ਨਹੀਂ ਹੈ ਉਹਦਾ ਉਹਦਾ ਆਪਾਂ ਮੂੰਹ ਤਾਂ ਬੰਦ ਕਰਾ ਨਹੀਂ ਸਕਦੇ ਇਸਦੇ ਤਾਂ ਇੱਕੋ ਹੀ ਇੱਕ ਪੁਖਤਾ ਹੱਲ ਆ ਕਿ ਪੰਜਾਬ ਸਰਕਾਰ ਪੰਜਾਬ ਪੁਲਿਸ ਇਸ ਦੀ ਵੈਰੀਫਿਕੇਸ਼ਨ ਇੱਕ ਫੋਰੈਂਸਿਕ ਲੈਬਾਰਟਰੀ ਚੰਡੀਗੜ੍ਹ ਤੋਂ ਤੁਰੰਤ ਕਰਵਾਈ ਜਾਵੇ। ਔਰ ਅੱਗੇ ਦੇਖੋ ਹਾਸੋ ਵੀ ਨਹੀਂ ਗੱਲ ਕੀ ਹੋ ਰਹੀ ਐ। ਕਿ ਇੱਕ ਤਰਫਾ ਹੀ ਚਲੇਗੀ ਪੁਲਿਸ ਆਪਈ। ਦੂਜੇ ਪਾਸੇ ਕੋਈ ਪਾਰਟੀ ਨਹੀਂ ਹੈ ਮੋਹਾਲੀ ਦੀ ਅਦਾਲਤ ਵਿੱਚ। ਔਰ ਮੈਨੂੰ ਥੋੜਾ ਜਿਹਾ ਰੰਜ ਹੈਗਾ ਕਿ ਜੱਜ ਸਾਹਿਬ ਨੇ ਉਹਨਾਂ ਨੂੰ ਚਾਹੀਦਾ ਸੀ ਪੰਜਾਬ ਪੁਲਿਸ ਨੂੰ ਪੁੱਛਦੇ ਕਿ ਤੁਸੀਂ ਕੀ ਇਸ ਵੀਡੀਓ ਦੀ ਤਸਦੀਕ ਕਰਾਈ ਹੈ ਕਿਸੇ ਫੋਰੈਂਸਿਕ ਲੈਬਾਰਟਰੀ ਤੋਂ? ਕਿਸੇ ਸਾਈਬਰ ਐਕਸਪਰਟਸ ਤੋਂ ਤੁਸੀਂ ਇਸ ਵੀਡੀਓ ਨੂੰ ਤਸਦੀਕ ਕਰਾਇਆ ਕਿ ਇਹ ਜਾਲੀ ਹੈ ਉਹਨਾਂ ਨੇ ਵੀ ਇੱਕ ਤਰਫਾ ਐਕਸ ਪਾਰਟੀ ਆਰਡਰ ਕਰ ਦਿੱਤਾ ਕਿ ਸਾਰੀਆਂ ਸੋਸ਼ਲ ਮੀਡੀਆ ਸਾਈਟਸ ਤੋਂ ਫੇਸਬੁੱਕ YouTube Instagram Twitter ਤੋਂ ਇਹ ਵੀਡੀਓ ਨੂੰ ਤੁਰੰਤ ਹਟਾਇਆ ਜਾਵੇ ਚਲੋ ਉਸ ਨੂੰ ਹਟਾਇਆ ਜਾਵੇਗਾ ਲੇਕਿਨ ਜਿਹੜੀ ਇਹ 5-4 ਦਿਨਾਂ 5-7 ਦਿਨਾਂ ਦੇ ਵਿੱਚ ਉਹ ਆਲਰੇਡੀ ਸ਼ੇਅਰ ਹੋ ਚੁੱਕੀ ਜਿਹੜੀ ਆਲਰੇਡੀ ਦੁਨੀਆਂ ਦੇ ਵਿੱਚ ਲੋਕਾਂ ਨੇ ਉਹਨੂੰ ਡਾਊਨਲੋਡ ਕਰਕੇ WhatsApp ਦੇ ਉੱਤੇ ਪਾ ਦਿੱਤਾ ਹੋਆ ਉਹਨੂੰ ਕੌਣ ਰੋਕੇਗਾ ਮੇਰੇ ਵੀਰੋ ਸੋ ਇਸ ਲਈ ਮੈਂ ਇਸ ਗੱਲ ਦੀ ਬਜਾਹਤ ਕਰ ਰਿਹਾ ਬਤੌਰ ਆਪੋਜੀਸ਼ਨ ਦਾ ਲੀਡਰ ਆਪੋਜੀਸ਼ਨ ਦਾ ਐਮਐਲਏ ਕਿ ਆਪਣੀ ਛਵੀ ਨੂੰ ਬਚਾਉਣ ਲਈ ਪੰਜਾਬੀਆਂ ਦੀ ਔਰ ਚੀਫ ਮਿਨਿਸਟਰ ਦੇ ਅਹੁਦੇ ਤੇ ਰਤਬੇ ਦੀ ਮਾਣ ਤੇ ਮਰਯਾਦਾ ਨੂੰ ਬਰਕਰਾਰ ਰੱਖਣ ਵਾਸਤੇ ਇਸ ਵੀਡੀਓ ਨੂੰ ਤੁਰੰਤ ਜਿਹੜਾ ਉਹ ਕਿਸੇ ਅੱਛੀ ਫੋਰੈਂਸਿਕ ਇੰਡੀਪੈਂਡੈਂਟ ਲੈਬੋਰਟਰੀ ਤੋਂ ਆਊਟ ਆਫ ਪੰਜਾਬ ਇਹਦੀ ਜਾਂਚ ਕਰਾਈ ਜਾਵੇ ਕਿਉਂਕਿ ਹੋਕ ਹੀ ਰਿਹਾ ਵਾ ਕਿ ਸਿਰਫ ਇਹ ਕਹਿ ਦੇਣਾ ਕਿ ਇਹ ਤਾਂ ਬੀਜੇਪੀ ਦਾ ਕੰਮ ਸੀ ਦੇਖੋ ਬੀਜੇਪੀ ਦੇ ਕੋਲ ਤਾਂ ਭਗਵੰਤ ਮਾਨ ਦੀ ਜਿਹੜੀ ਜਰਮਨੀ ਦੇ ਸ਼ੈਟ ਫ੍ਰੈਂਕਫਰਟ 에ਰਪੋਰਟ ਦੀ ਲੁਫਤਾਨ ਲੁਫਤਾਨਜ਼ਾ 에어ਲਾਈਨ ਦੀ दारू ਪੀਤੇ ਦੀ ਵੀਡੀਓ ਹੋਮ ਮਿਨਿਸਟਰ ਦੇ ਕੋਲ ਆ। ਔਰ ਹੋ ਸਕਦਾ ਕਿ ਉਸ ਵੀਡੀਓ ਨੂੰ ਆਪਣੇ ਕੋਲ ਰੱਖ ਕੇ ਉਹਨੂੰ ਨਾ ਰਿਲੀਜ਼ ਕਰਕੇ ਕਿਉਂਕਿ ਉਹਨੂੰ ਡੀਪਲੇਨ ਕਰਤਾ ਸੀ ਚੀਫ ਮਿਨਿਸਟਰ ਨੂੰ। ਨਾਰਮਲ ਕੋਰਸ ਵਿੱਚ ਕੋਈ ਜਹਾਜ਼ ਕੋਈ 에어ਲਾਈਨ ਐਵੇਂ ਤਾਂ ਕਿਸੇ ਨੂੰ ਡੀਪਲੇਨ ਕਰਦੀ ਨਹੀਂ ਜਦੋਂ ਬੰਦੇ ਦੀ ਹਾਲਾਤ ਹੀ ਇੰਨੇ ਖਰਾਬ ਹੋਣ ਕਿ ਉਹ ਦੂਜੇ ਪੈਸੇਂਜਰਜ਼ ਨੂੰ ਉਹ ਤੋਂ ਮੁਸ਼ਕ ਆਉਂਦਾ ਹੋਵੇ। ਉਹਦੀਆਂ ਹਰਕਤਾਂ ਤੋਂ ਉਹ ਪਰੇਸ਼ਾਨ ਹੋਣ ਤਾਂ 에어ਲਾਈਨਸ ਕਹਿੰਦੇ ਕਿ ਅਸੀਂ ਤੁਹਾਨੂੰ ਆਪਣੇ ਜਹਾਜ਼ ਵਿੱਚ ਨਹੀਂ ਲੈ ਕੇ ਜਾ ਸਕਦੇ ਇਹਦੀ ਵੀਡੀਓ ਤਾਂ ਹੋਮ ਮਿਨਿਸਟਰ ਔਰ ਹੋਮ ਮਿਨਿਸਟਰੀ ਗਵਰਨਮੈਂਟ ਆਫ ਇੰਡੀਆ ਦੇ ਕੋਲ ਹੈ ਕਿਤੇ ਇਹ ਤਾਂ ਨਹੀਂਗਾ ਕਿ ਗਵਰਨਮੈਂਟ ਆਫ ਇੰਡੀਆ ਬੀਜੇਪੀ ਦੀ ਇਦਾਂ ਦੀਆਂ ਵੀਡੀਓਜ਼ ਆਪਣੇ ਕੋਲ ਰੱਖ ਕੇ ਤਾਂ ਸਾਡੇ ਪੰਜਾਬ ਦੇ ਮੁੱਖ ਮੰਤਰੀ ਦੀ ਬਾਹ ਮੋੜ ਕੇ ਕੋਈ ਫਾਇਦਾ ਤਾਂ ਨਹੀਂ ਲੈ ਰਹੇ ਕੁਲਾਹ ਤਾਂ ਨਹੀਂ ਲੈ ਰਹੇ ਕੀ ਉਹਨਾਂ ਨੇ ਐਨਐਸਏ ਤਾਂ ਨਹੀਂ ਲਗਵਾਤੀ ਉਸੇ ਵੀਡੀਆ ਦੇ ਵੀਡੀਓ ਜਾਂ ਇਸ ਤਰ੍ਹਾਂ ਦੇ ਉਹਨਾਂ ਦੇ ਕੋਲ ਪੰਜਾਬ ਦੇ ਚੀਫ ਮਿਨਿਸਟਰ ਦੇ ਕੁਝ ਕਾਰਨਾਮੇ ਹੋਣਗੇ ਉਹ ਤਾਂ ਨਹੀਂ ਦਿਖਾ ਕੇ ਉਹਨਾਂ ਨੇ ਕਹਾ ਕਿ ਸਾਡੇ ਨੌਜਵਾਨਾਂ ਨੂੰ ਐਨਐਸਏ ਲਾ ਕੇ ਡਿਬਰੂਗੜ੍ਹ ਦੇ ਜੇਲ੍ਹ ਵਿੱਚ ਭੇਜਿਆ ਸੁੱਟਿਆ ਜਾਵੇ ਸਾਡੇ ਕਿਸਾਨਾਂ ਦੇ ਮੋਰਚੇ ਨੂੰ ਖਦੇੜਿਆ ਗਿਆ ਬੁਲਡੋਜ਼ਰ ਤੇ ਜੀਸੀਬੀ ਮਸ਼ੀਨਾਂ ਨਾਲ ਉਹਨਾਂ ਦਾ ਖਦੇੜਤਾ ਸਾਰਾ ਮੋਰਚਾ ਇੱਕ ਪੀਸਫੁੱਲ ਮੋਰਚੇ ਨੂੰ ਕਿਤੇ ਭਾਪੀ ਨੇ ਇਸ ਤਰ੍ਹਾਂ ਦੀ ਵੀਡੀਓਜ਼ ਤੇ ਇਸ ਤਰ੍ਹਾਂ ਦੇ ਉਹਨਾਂ ਦੇ ਕੋਲ ਮਸੂਦਾ ਹੋਵੇਗਾ ਜਿਹਦੇ ਨਾਲ ਸਾਡਾ ਚੀਫ ਮਿਨਿਸਟਰ ਪੰਜਾਬ ਦਾ ਉਹਨਾਂ ਦੇ ਪ੍ਰੈਸ਼ਰ ਅਧੀਨ ਆ ਰਿਹਾ ਕਿਤੇ ਇਹ ਤਾਂ ਨਹੀਂ ਹੋ ਰਿਹਾ ਇਸ ਲਈ ਇਹਦੀ ਵੈਰੀਫਿਕੇਸ਼ਨ ਹੋਣੀ ਬਹੁਤ ਬਹੁਤ ਲਾਜ਼ਮੀ ਆ ਤੁਰੇ ਜਾਂਦੇ ਇਹ ਕਹਿ ਦੇਣਾ ਕਿ ਭਾਜਪੀ ਨੇ ਕਰਾਤਾ ਇਹਦੇ ਨਾਲ ਤਾਂ ਕੋਈ ਪਰਪਸ ਨਹੀਂ ਹਲੋਂਦਾ ਅਗਰ ਤੁਹਾਡੇ ਕੋਲ ਸਰਟੀਫਾਈਡ ਲੈਬ ਦੀ ਸਰਟੀਫਾਈਡ ਕਾਪੀ ਹੋਊਗੀ ਕਿ ਇਹ ਵੀਡੀਓ ਜਿਹੜੀ ਆ ਇਹ ਡੀਪ ਫੇਕ ਦੀ ਹੈ ਇਹ ਆਰਟੀਫੀਸ਼ੀਅਲ ਇੰਟੈਲੀਜੈਂਸ ਦਾ ਕੰਮ ਆ ਤਾਂ ਫਿਰ ਲੋਕਾਂ ਦੇ ਮਨ ਵਿੱਚ ਇੱਕ ਭਰੋਸਾ ਆਵੇਗਾ ਕਿ ਹਾਂ ਇਹਦੇ ਤਾਂ ਕੰਮ ਗਲਤ ਆ ਕਿਉਂਕਿ ਜਿਹੜਾ ਇਲਜ਼ਾਮ ਲਾਉਣ ਵਾਲਾ ਵਿਅਕਤੀ ਆ ਉਹ ਤਾਂ ਇਹ ਕਹਿ ਰਿਹਾ ਕਿ ਮੈਂ ਗਰੋਕ ਤੇ ਸ਼ੇਅਰ ਕੀਤਾ ਤੁਸੀਂ ਇਹਦੀ ਸਕਰੀਨ ਸ਼ਾਟਸ ਲੈ ਕੇ ਗਰੋਕ ਤੇ ਪਾ ਕੇ ਦੇਖ ਲਓ ਸ਼ਾਇਦ ਜੀਪੀਟੀ ਜਿਹੜੀਆਂ ਆਰਟੀਫੀਸ਼ੀਅਲ ਇੰਟੈਲੀਜੈਂਸ ਦੀਆਂ ਐਪਸ ਨੇ ਉਹਦੇ ਤੇ ਤੁਸੀਂ ਪਾ ਕੇ ਦੇਖ ਲਓ ਕਿ ਇਹ ਇਹ ਫੋਟੋਜ਼ ਜਾਂ ਇਹ ਵੀਡੀਓ ਜਿਹੜੀ ਇਹ ਫੇਕ ਤਾਂ ਨਹੀਂ ਹੈ ਉਹ ਕਹਿੰਦਾ ਕਿ ਮੇਰੇ ਕੋਲ ਤਾਂ ਜਵਾਬ ਆ ਰਿਹਾ ਕਿ ਇਹਦੇ ਤੇ ਕੋਈ ਐਡੀਟਿੰਗ ਨਹੀਂ ਹੋਈ ਇਸ ਲਈ ਮੇਰੇ ਵੀਰੋ ਇਹ ਇਹ ਵਕਾਰ ਪੰਜਾਬ ਦਾ ਹੈ ਇਹ ਕੱਲੇ ਭਗਵੰਤ ਮਾਨ ਦੇ ਵਕਾਰ ਦੀ ਗੱਲ ਨਹੀਂ ਇਹ ਤਾਂ ਹੋ ਸਕਦਾ ਇਸ ਤਰ੍ਹਾਂ ਦੀਆਂ ਇਹਦੀਆਂ ਹੋਰ ਵੀ ਵੀਡੀਓਜ਼ ਤੇ ਹੋਰ ਵੀ ਗੱਲਾਂ ਗਾਹ ਆਉਣਗੀਆਂ ਪਰ ਇਹ ਸਾਡੇ ਵਕਾਰ ਦਾ ਸਵਾਲ ਨਾਲ ਹੀ ਹਰਚਰਨ ਭੁੱਲਰ ਦੇ ਮਾਮਲੇ ਤੇ 5 ਦਿਨ ਬਾਅਦ ਆਣ ਕੇ ਸਰਕਾਰ ਦਾ ਇਹ ਕਹਿ ਦੇਣਾ ਸਰਸਰੀ ਗੱਲਾਂ ਚੱਲ ਰਹੀਆਂ ਨੇ ਕਿ ਅਸੀਂ ਤਾਂ ਉਹਨੂੰ ਸਸਪੈਂਡ ਕਰਤਾ ਬਹੁਤ ਵੱਡਾ ਐਕਸ਼ਨ ਲੈ ਲਿਆ ਬਈ ਸਾਰੀ ਦੁਨੀਆ ਅੱਛੀ ਤਰ੍ਹਾਂ ਜਾਣਦੀ ਆ ਕਿ ਜਦੋਂ ਕੋਈ ਵੀ ਪੁਲਿਸ ਆਫਿਸਰ ਜਾਂ ਕੋਈ ਵੀ ਗੈਜ਼ਟਿਡ ਆਫਿਸਰ ਜਾਂ ਕੋਈ ਵੀ ਆਫਿਸਰ 48 ਘੰਟੇ ਕਿਸੇ ਪੁਲਿਸ ਕਸਟਡੀ ਚ ਰਹਿ ਜੇ ਜਾਂ ਜੁਡੀਸ਼ੀਅਲ ਕਸਟਡੀ ਵਿੱਚ ਰਹਿ ਜੁਵੇ ਉਹਦੀ ਤਾਂ ਸਸਪੈਂਸ਼ਨ ਆਟੋਮੈਟਿਕ ਹੀ ਆ ਇਹ ਤਾਂ ਫਿਰ ਵੀ ਆਈਪੀਐਸ ਸੀਗਾ ਤੇ ਆਈਪੀਐਸ ਦੇ ਰੂਲਸ ਗਵਰਨ ਕਰਦਾ ਨੇ ਗਵਰਨਮੈਂਟ ਆਫ ਇੰਡੀਆ ਦੀ ਜਿਹੜੀ ਹੋਮ ਮਿਨਿਸਟਰੀ ਆ ਉਹਦੇ ਰੂਲਸ ਐਂਡ ਰੈਗੂਲੇਸ਼ਨਸ ਬਣੇ ਨੇ ਇਹ ਕੋ ਪੰਜਾਬ ਤੇ ਅਸਾਂਤਾ ਨਹੀਂ ਕੀਤਾ ਪਰ ਜਿਹੜਾ ਇੰਨੇ ਦਿਨਾਂ ਤੱਕ ਪੰਜਾਬ ਸਰਕਾਰ ਦਾ ਮੂੰਹ ਬੰਦ ਆ ਔਰ ਚੁੱਪ ਬੈਠੇ ਨੇ ਉਹਦੇ ਤੇ ਕੁਝ ਬੋਲੇ ਨਹੀਂਗੇ ਇਹਦਾ ਮਤਲਬ ਤਾਂ ਕਬੂਲ ਲਿਆ ਕਿ ਜਿਹੜੀ ਹਰਚਰਨ ਭੁੱਲੜ ਦੀ ਸਾਰੀ ਕਰਪਸ਼ਨ ਆ ਉਹ ਤਾਂ ਸਾਰੀ ਆਣ ਕੇ ਡਿਗਦੀ ਆ ਆਮ ਆਦਮੀ ਪਾਰਟੀ ਦੀ ਸਰਕਾਰ ਤੇ ਫੇਰ ਇਹਦਾ ਮਤਲਬ ਕੱਟੜ ਇਮਾਨਦਾਰੀ ਵਾਲਾ ਵੀ ਟੈਗ ਸਾਡਾ ਖਤਮ ਹੋ ਚੁੱਕਾ ਵਾ ਮਹਿਜ਼ ਆਪਣੇ ਮੂੰਹੋਂ ਨਾ ਕਹਿਣ ਨਾਲ ਕਿ ਅਸੀਂ ਬੜੇ ਕੱਟੜ ਇਮਾਨਦਾਰ ਆ ਤਾਂ ਗੱਲ ਨਹੀਂ ਨਾ ਬਣਦੀ ਕਿਉਂਕਿ ਤੁਹਾਡੇ ਨੱਕ ਦੇ ਥੱਲੇ ਡੀਆਈਜੀ ਰੋਪੜ ਬਿਲਕੁਲ ਚੰਡੀਗੜ੍ਹ ਦੇ ਨੇੜੇ ਮੁਹਾਲੀ ਵਿੱਚ ਉਹਦਾ ਦਫ਼ਤਰ ਸੀਗਾ ਤੇ ਚੰਡੀਗੜ੍ਹ ਚ ਉਹਦੀ ਰਹਿائش ਸੀਗੀ ਉਹਦੇ ਘਰੋਂ 7.5 ਕਰੋੜ ਰੁਪਏ ਕੈਸ਼ ਮਿਲ ਜੇ ਉਹਦੇ ਘਰੋਂ 2.5 ਕਿਲੋ ਸੋਨਾ ਮਿਲ ਜੇ ਤੇ ਅਸੀਂ ਕਹੀਏ ਸਾਨੂੰ ਪਤਾ ਹੀ ਕੁਝ ਨਹੀਂ ਇਹਦਾ ਮਤਲਬ ਤੁਹਾਡੀ ਇੰਟੈਲੀਜੈਂਸ ਦਾ ਫੇਲਿਅਰ ਆ ਇਹਦਾ ਮਤਲਬ ਤੁਹਾਡੀ ਵਿਜੀਲੈਂਸ ਬਿਊਰੋ ਤੁਸੀਂ ਜਿਹੜੀ ਚੌਕਸੀ ਵਿਭਾਗ ਆ ਉਹ ਸਿਰਫ ਆਪਣੇ ਵਿਰੋਧੀਆਂ ਨੂੰ ਪਰੇਸ਼ਾਨ ਕਰਕੇ ਰੱਖਿਆ ਵਾ ਕਰਨ ਵਾਸਤੇ ਰੱਖਿਆ ਵਾ ਉਸ ਨੂੰ ਤੁਸੀਂ ਕੋਈ ਸਹੀ ਮਿਆਨਿਆਂ ਵਿੱਚ ਭ੍ਰਿਸ਼ਟਾਚਾਰ ਨੂੰ ਰੋਕਣ ਵਾਸਤੇ ਜਿਹੜੇ ਉੱਪਰਲੇ ਸਤਰ ਦੇ ਆਫਸਰਸ ਨੇ ਉਹਨਾਂ ਤੇ ਤੁਸੀਂ ਅੱਜ ਤੱਕ ਪਿਛਲੇ ਸਾਢੇ 3 ਸਾਲ ਵਿੱਚ ਕੋਈ ਜਾਂਚ ਨਹੀਂ ਕੀਤੀ ਇਹਦਾ ਮੈਂ ਪਹਿਲਾਂ ਵੀ ਕਿਹਾ ਸੀ ਕਿ ਦਿਸ ਇਜ਼ ਦਾ ਟਿਪ ਆਫ ਦੀ ਆਈਸਬਰਗ ਇਹ ਕਰਾਪਸ਼ਨ ਅਗਰ ਕਿਤੇ ਸਮੁੱਚੇ ਪੰਜਾਬ ਦੇ ਜਿਹੜੇ ਡਾਊਟਫੁਲ ਆਫਸਰਸ ਨੇ ਪਾਵਰਫੁਲ ਆਫਸਰਸ ਨੇ ਚਾਹੇ ਉਹ ਆਈਐਸ ਨੇ ਤੇ ਚਾਹੇ ਉਹ ਆਈਪੀਐਸ ਨੇ ਤੇ ਚਾਹੇ ਉਹ ਪੀਸੀਐਸ ਨੇ ਤੇ ਚਾਹੇ ਸਬਡਿਵੀਜ਼ਨਾਂ 'ਚ ਪੋਸਟਡ ਡੀਐਸਪੀ ਨੇ ਤੇ ਚਾਹੇ ਇੰਪੋਰਟੈਂਟ ਥਾਣਿਆਂ ਵਿੱਚ ਪੋਸਟਡ ਐਸਐਚਓਜ਼ ਨੇ ਅਗਰ ਉਹਨਾਂ ਦੀ ਜਾਂਚ ਕੀਤੀ ਜਾਵੇਗੀ ਤਾਂ ਜਿਹੜਾ ਸੈਂਕੜੇ ਕਰੋੜਾਂ ਦਾ ਇੱਕ ਇੱਕ ਵਿਅਕਤੀ ਦੇ ਕੋਲ ਜਿਹੜਾ ਭ੍ਰਿਸ਼ਟਾਚਾਰ ਦਾ ਪੈਸਾ ਉਹ ਤੁਹਾਨੂੰ ਲੱਭਿਆ ਜਾ ਸਕਦਾ ਲੇਕਿਨ ਉਹਦੀ ਜਾਂਚ ਕੌਣ ਕਰੇਗਾ ਆਪਾਂ 5 ਦਿਨ ਤੋਂ ਬਾਅਦ ਸਿਰਫ ਇਹ ਕਹਿੰਦਾ ਸਸਪੈਂਡ ਕਰਤਾ ਜੀ ਉਸ ਤੋਂ ਬਾਅਦ ਕਿਸੇ ਨੇ ਮੂੰਹ ਨਹੀਂ ਖੋਲਿਆ ਔਰ ਮੇਨਸਟ੍ਰੀਮ ਮੀਡੀਆ ਨੂੰ ਪੁੱਛਣਾ ਚਾਹਣਾ ਇਹ ਮੇਰਾ ਫਰਜ਼ ਥੋੜਾ ਹੈਗਾ ਕਿ ਮੈਂ ਪੁੱਛਾਂ ਸਰਕਾਰ ਨੂੰ ਹਰ ਗੱਲ ਜਾਂ ਕੋਈ ਆਪੋਜੀਸ਼ਨ ਦੇ ਲੀਡਰਸ ਪੁੱਛਣ ਜਾਂ ਕੋਈ ਸੋਸ਼ਲ ਐਕਟਿਵਿਸਟ ਪੁੱਛਣ ਇਹ ਤਾਂ ਮੇਨਸਟ੍ਰੀਮ ਮੀਡੀਆ ਜਿਹੜੇ ਸਾਡੇ ਮਤਲਬ ਜਿਹੜੇ ਸਰਕਾਰਾਂ ਤੋਂ ਹਿਸ਼ਤਿਆਰ ਲੈਂਦੇ ਨੇ ਕਰੋੜਾ ਅਰਬਾ ਰੁਪਏ ਦੀ ਇਹ ਤੁਹਾਡੀ ਜੋ ਮਵਾਰੀ ਆ ਤੁਸੀਂ ਪੁੱਛਣਾ ਸੀ ਪੰਜਾਬ ਸਰਕਾਰ ਨੂੰ ਚੀਫ ਮਿਨਿਸਟਰ ਨੂੰ ਕਿਉਂਕਿ ਹੋਮ ਮਿਨਿਸਟਰ ਵੀ ਆ ਇਹ ਫੇਲਿਅਰ ਜਦੋਂ ਭੁੱਲਰ ਦੇ ਪੈਸੇ ਨਿਕਲਦੇ ਨੇ ਏਡੇ ਵੱਡੇ ਪੱਧਰ ਦੇ ਉੱਤੇ ਇਹ ਹੋਮ ਮਿਨਿਸਟਰ ਯਾਨੀ ਕਿ ਭਗਵੰਤਪਾਨ ਦੀ ਤੌਰ ਚੀਫ ਮਿਨਿਸਟਰ ਹੋਮ ਮਿਨਿਸਟਰ ਡਾਇਰੈਕਟ ਫੇਲਿਅਰ ਆ ਪਰ ਕਿਸੇ ਮੀਡੀਆ ਨੇ ਨਹੀਂ ਪੁੱਛਿਆ ਕਿ ਜੀ ਭਗਵੰਤ ਹਰਚਰਨ ਭੁੱਲਰ ਦੇ ਭ੍ਰਿਸ਼ਟਾਚਾਰ ਬਾਰੇ ਵਿਜੀਲੈਂਸ ਬਿਊਰੋ ਤੇ ਤੁਹਾਡੀ ਇੰਟੈਲੀਜੈਂਸ ਕਿਉਂ ਫੇਲ ਹੋਈ ਆ ਤੁਹਾਡਾ ਇਹਦੇ ਬਾਰੇ ਕੀ ਕਹਿਣਾ ਵਾ ਕੀ ਭਗਵੰਤਮਾਨ ਬਤੌਰ ਹੋਮ ਮਿਨਿਸਟਰ ਇਦੀ ਰਿਸਪੌਂਸਿਬਿਲਿਟੀ ਚੱਕੇਗਾ ਕਿਸੇ ਮੇਨਸਟ੍ਰੀਮ ਮੀਡੀਆ ਨੇ ਨਹੀਂ ਪੁੱਛਿਆ ਕਿਸੇ ਮੇਨਸਟ੍ਰੀਮ ਮੀਡੀਆ ਨੇ ਟੋヨタ ਹਾਈਲਕਸ ਦੀਆਂ 144 ਗੱਡੀਆਂ ਪੰਜਾਬ ਪੁਲਿਸ ਸੜਕ ਸੁਰੱਖਿਆ ਫੋਰਸ ਵਾਸਤੇ ਖਰੀਦੀਆਂ ਗਈਆਂ ਉਹਦੇ ਵਿੱਚ 15 ਤੋਂ 21 ਕਰੋੜ ਰੁਪਏ ਦਾ ਘੁਟਾਲਾ ਬਿੱਲ ਸਮੇਤ ਸਾਰਾ ਕੁਝ ਦਸਤਾਵੇਜ਼ ਅਸੀਂ ਪਬਲਿਕ ਡੋਮੇਨ 'ਚ ਲੈ ਕੇ ਆ ਗਏ ਕਿਸੇ ਮੇਨਸਟ੍ਰੀਮ ਮੀਡੀਆ ਨੇ ਜਾ ਕੇ ਪੁੱਛਿਆ ਨਹੀਂ ਹੋਮ ਮਿਨਿਸਟਰ ਨੂੰ ਜਾਂ ਇਵਨ ਡੀਜੀਪੀ ਨੂੰ ਕਿ ਇਸ ਮੁੱਦੇ ਦੇ ਉੱਤੇ ਤੁਹਾਡਾ ਕੀ ਰਿਐਕਸ਼ਨ ਹੈ ਕਿਸ ਨੇ ਨਹੀਂ ਪੁੱਛਿਆ ਮੇਰੇ ਵੀਰੋ ਇਦੇ ਨਾਲ ਕੀ ਹੁੰਦਾ ਸਾਡਾ ਤਾਂ ਕੁਝ ਨਹੀਂ ਜਾ ਰਿਹਾ ਸੀ ਤਾਂ ਆਪਣਾ ਕੰਮ ਕਰ ਰਹੇ ਆ ਲੋਕਾਂ ਦੀ ਅਦਾਲਤ ਵਿੱਚ ਸਭ ਕੁਝ ਆ ਰਿਹਾ ਵਾ ਇਹਦੇ ਨਾਲ ਸਰਕਾਰਾਂ ਦੀ ਕ੍ਰੈਡੀਬਿਲਿਟੀ ਘਟਦੀ ਲੇਕਿਨ ਜਿਹੜੀ ਅਸ਼ਲੀਲ ਵੀਡੀਓ ਆ ਇਹਦੇ ਨਾਲ ਤਾਂ ਸਾਡਾ ਪੰਜਾਬ ਦੇ ਬਹਾਦਰ ਲੋਕਾਂ ਦਾ ਵਿਕਾਰ ਡਿੱਗ ਰਿਹਾ ਵਾ ਜਦ ਜਦ ਉਹ ਘੁੰਮੇਗੀ ਜਦ ਜਦ ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋਵੇਗੀ ਇਹ ਖਿੱਸਾ ਪੰਜਾਬ ਵਿਸ਼ਵ ਵਿੱਚ ਬੈਠੇ ਲੋਕਾਂ ਦਾ ਉਹਨਾਂ ਮਨ ਵਿੱਚ ਸ਼ੰਕਾ ਰਹੇਗੀ ਕਿ ਇਹ ਯਾਰ ਵੀਡੀਓ ਕਿਤੇ ਸੱਚੀ ਤਾਂ ਨਹੀਂ ਗਈ ਕਿਤੇ ਭਗਵੰਤ ਮਾਨ ਨੇ ਵਕੀ ਹੀ ਇਹ ਕਰਤੂਤਾ ਨਹੀਂ ਕੀਤੀ ਕਿਉਂਕਿ ਉਹਦੇ ਨਾਲ ਜਿਹੜਾ ਗਲਾਸ ਹੱਥ ਦਾ ਉਹ ਸਨੋਨਮਸ ਆ ਭਗਵੰਤ ਮਾਨ ਦੀ ਪਰਸਨੈਲਿਟੀ ਦੇ ਨਾਲ ਬਹੁਤ ਸਾਰੀਆਂ ਵੀਡੀਓਜ਼ ਇਹਦੀਆਂ ਆਈਆਂ ਪਬਲਿਕ ਡੋਮੇਨ 'ਚ ਜਿਹਦੇ 'ਚ ਇਹ ਐਲਕੋਹਲ ਦੇ ਅਸਰ ਅਧੀਨ ਨਜ਼ਰ ਆਉਂਦਾ ਸੋ ਇਸ ਲਈ ਪੰਜਾਬ ਦੀ ਬਿਹਤਰੀ ਲਈ ਸਾਡੇ ਲੋਕਾਂ ਦੀ ਤੇ ਸਾਡੇ 3 ਕਰੋੜ ਪੰਜਾਬੀਆਂ ਦੀ ਛਵੀ ਲਈ ਔਰ ਸਭ ਤੋਂ ਇੰਪੋਰਟੈਂਟ ਕਿ ਜਿਹੜਾ ਪੰਜਾਬ ਦਾ ਇਸ ਵਕਤ ਲੀਡਰ ਹੈ ਪੰਜਾਬ ਦਾ ਚੀਫ ਮਿਨਿਸਟਰ ਹੈ ਉਹਦੀ ਛਵੀ ਨੂੰ ਬਚਾਉਣ ਵਾਸਤੇ ਇਹਦੀ ਫੋਰੈਂਸਿਕ ਲੈਬਾਰਟਰੀ ਤੋਂ ਜਾਂਚ ਹੋਣੀ ਬਹੁਤ ਬਹੁਤ ਜ਼ਰੂਰੀ ਆ ਉਮੀਦ ਕਰਦਾ ਕਿ ਜਿਹੜੀ ਮੋਹਾਲੀ ਦੀ ਅਦਾਲਤ ਹੈ ਉਹ ਵੀ ਇਸ ਗੱਲ ਤੇ ਗੌਰ ਕਰੇਗੀ ਉਹ ਵੀ ਸਾਈਬਰ ਸੈੱਲ ਜਾਂ ਪੰਜਾਬ ਪੁਲਿਸ ਜਿਹੜੇ ਉੱਥੇ ਆਪ ਹੀ ਕੰਪਲੇਨੈਂਟ ਬਣ ਗਏ ਆਪ ਹੀ ਮੁਦੇਈ ਬਣ ਗਏ ਤਾਂ ਉਹ ਗੱਲ ਹੋ ਗਈ ਕਿ ਆਪੇ ਜੱਜ ਆਪੇ ਗਵਾਹ ਆਪੇ ਪੁਲਿਸ ਆਪੇ ਪ੍ਰੋਸੀਕਿਊਸ਼ਨ ਆਪੇ ਜੇਲਰ ਆਪੇ ਸੁਪਰਡੈਂਟ ਇਸ ਤਰ੍ਹਾਂ ਦਾ ਜਮਹੂਰੀਅਤ ਨਹੀਂ ਚੱਲ ਸਕਦੀ ਬਾਬਾ ਸਾਹਿਬ ਅੰਬੇਦਕਰ ਦੀਆਂ ਫੋਟੋਆਂ ਤੁਸੀਂ ਐਵੇਂ ਮਤਲਬ ਕਿਉਂ ਟੰਗੀਆਂ ਨੇ ਫਿਰ ਜੇ ਤੁਸੀਂ ਬਾਬਾ ਸਾਹਿਬ ਅੰਬੇਦਕਰ ਦੇ ਬਣਾਏ ਹੋਏ ਸਭ ਵਿਧਾਨ ਦੇ ਅਨੁਸਾਰ ਪੰਜਾਬ ਦੀ ਸਰਕਾਰ ਨਹੀਂ ਚਲਾਉਣੀ ਤਾਂ ਫਿਰ ਤਾਂ ਉਹ ਫੋਟੋਆਂ ਜਿਹੜੀਆਂ ਨੇ ਉਹ ਲਾ ਦੇਣੀਆਂ ਚਾਹੀਦੀਆਂ ਅੱਜ ਦਾ ਮੇਰਾ ਵਿਸ਼ਾ ਇਹ ਸੀਗਾ ਔਰ ਮੈਂ ਆਸ ਕਰਦਾ ਕਿ ਜਿਹੜੇ ਨਿਰਪੱਖ ਲੋਕ ਨੇ ਜਿਹੜੇ ਬਿਲਕੁਲ ਜੈਨੂਅਲੀ ਪੰਜਾਬ ਲਈ ਇੰਟਰਸਟਿਡ ਨੇ ਉਹ ਇਸ ਗੱਲ ਨੂੰ ਜਿਆਦਾ ਤੋਂ ਜਿਆਦਾ ਪੂਰਜ਼ੋਰ ਤਰੀਕੇ ਨਾਲ ਇਸ ਵੀਡੀਓ ਦੀ ਵੈਰੀਫਿਕੇਸ਼ਨ ਦੀ ਮੰਗ